I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਰੱਬ ਦੀ ਕਿਰਪਾ ਨਾਲ ਚਲੋ ਅਸੀਂ ਵੀ ਠੀਕ ਠਾਕ ਆ ਤੇ ਅਸੀਂ ਚੱਲ ਰਹੇ ਆ ਇਸ ਟਾਈਮ ਹਾਫ ਲੌਂਗ ਦੀ ਤਰਫ ਨੇ। ਚਾਹ ਪਾਣੀ ਕਰਦੇ, ਨਾਸ਼ਤਾ ਪਾਣੀ ਤਾਂ ਆ ਤੇ ਕਹਿੰਦੇ ਆ ਵੀ ਸਾਢੇ ਨੌ ਵਜੇ ਕਾਨਵਾਈ ਛੱਡਣਗੇ ਇੱਥੋਂ। ਤੇ ਚਲੋ ਸਮਾਂ ਇੱਥੇ ਦੁਕਾਨਾਂ ਦਕੂਨਾਂ ਮਿਲ ਗਈਆਂ ਤੇ ਸਬਜ਼ੀ ਸੁਬਜ਼ੀ ਖਰੀਦ ਲਈ। ਇਹ ਦੇਖੋ ਜੀ ਰੋਡ ਦੇ ਹਾਲਾਤ। ਇਹ ਤਾਂ ਚਲੋ ਹੁਣ ਸੁੱਕਾ ਆ, ਮੀਂਹ ਮੂੰਹ ਹੈ ਨੀ ਗਾ, ਤੇ ਜੇ ਮੀਂਹ ਹੋਵੇ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੈ ਰੋਡਾਂ ਤੇ। ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ। ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Monu Khosla Vlog ਦੇ ਵਿੱਚ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਬਗਈ ਗਾਉਂ ਹੋਟਲ ਦੇ ਉੱਤੇ ਤੇ ਰੁਕੇ ਸੀਗੇ ਤੇ ਪਾਣੀ ਪੂਣੀ ਬਹੁਤ ਵਧੀਆ ਮਿਲ ਗਿਆ ਨਹਾਉਣ ਨੂਣ ਨੂੰ ਤੇ ਨਹਾ ਨੂਹ ਕੇ ਫਰੈਸ਼ ਹੋਏ ਆ ਤੇ ਲੱਗੇ ਆ ਹੁਣ ਨਾਸ਼ਤਾ ਪਾਣੀ ਕਰਨ ਜੀ। ਤੇ ਆਰਡਰ ਆਪਣਾ ਲੱਗ ਚੁੱਕਾ ਆ ਤੇ ਪਰੌਂਠਾ ਲੱਗ ਚੁੱਕਾ ਜੀ ਤੇ ਪਰੌਂਠਾ ਲੱਗੇ ਆ ਖਾਣ। ਤੇ ਇਹ ਦੇਖੋ ਜੀ ਖਾ ਰਹੇ ਆ ਮੁੰਡੇ, ਨਾਲੇ ਲੱਗ ਰਿਹਾ ਚੱਲ ਰਿਹਾ ਫੋਨ ਨਾਲ ਨਾਲ। ਇਹ ਸਿੱਧੂ ਮੂਸੇ ਵਾਲੇ ਵਾਲੇ ਦਾ ਹੋਟਲ ਹੈ ਜੀ, ਵੈਸੇ ਇਹਨੂੰ ਇਹ ਸਿੱਧੂ ਮੂਸੇ ਵਾਲਾ ਹੋਟਲ ਕਹਿੰਦੇ ਆ। ਤੇ ਖੜੇ ਆ ਹੁਣ ਤੇ ਵੀਰ ਜੀ ਨੇ ਪਰੌਂਠੇ ਨੂੰ ਮੱਤ ਦੇ ਰਹੇ ਆ ਤੇ ਗੋਲੂ ਨੇ ਖਾ ਲਿਆ ਤੇ ਗੋਲੂ ਖਾ ਕੇ ਬਹਿ ਗਿਆ। ਤੇ ਲੱਗੇ ਆਪਾਂ ਵੀ ਖਾਣ ਤੇ ਖਾ ਕੇ ਮਿਲਦੇ ਹੁਣ ਤੁਹਾਨੂੰ। ਇਹ ਦੇਖੋ ਜੀ ਚੱਲ ਪਏ ਸੀਗੇ ਜੀ ਹੋਟਲ ਤੋਂ ਨਾਸ਼ਤਾ ਪਾਣੀ ਕਰਕੇ ਤੇ ਹੁਣ ਚੱਲ ਰਹੇ ਆ ਤੇ ਹੁਣ ਦੇਖਦੇ ਆ ਬਾਰਡਰ ਬੂਡਰ ਪਾਰ ਕਰਨਾ ਆ। ਇੱਕ ਗੱਡੀ ਆ ਰਹੀ ਆ ਆਪਣੀ ਅੱਗੇ ਤੋਂ, ਫਿਲੌਰ ਦੇ ਬਾਈ ਆ, ਉਹ ਫਿਲੌਰ ਦਾ ਆਪਣੇ ਦਾ। ਉਹਨਾਂ ਦੀ ਕਾਲ ਆ ਰਹੀ ਆ ਵੀ ਰੁਕਿਓ ਮਿਲ ਕੇ ਜਾਇਓ। ਉਹ ਆਲੂ ਭਰ ਕੇ ਆ ਰਹੀ ਆ ਗਰਦਲੇ ਦਾ ਤੇ ਉਹਨਾਂ ਨੂੰ ਬਸ ਮਿਲਣਾ ਆ ਤੇ ਉਹਨਾਂ ਕੋਲ ਰੁਕਣਾ ਆ। ਦੇਖਦੇ ਆ ਉਹ ਵੀ ਅਜੇ ਉਹਦਾ ਬਾਰਡਰ ਤੋਂ ਥੋੜਾ ਪਿੱਛੇ ਹੀ ਆ ਜੀ। ਕਹਿੰਦੇ ਬਾਰਡਰ ਏਰੀਏ 'ਚ ਆ ਜਾਣਾ ਮੈਂ, ਜਦ ਤੱਕ ਤੁਸੀਂ ਵੀ ਆ ਜਾਓ। ਆਹ ਗੱਡੀ ਆ ਮਿਲ ਗਈ ਆ ਬਾਈ ਦੀ। ਬਾਰਡਰ ਪਾਰ ਕਰ ਲਿਆ ਜੀ ਸ਼੍ਰੀ ਰਾਮਪੁਰ ਤੇ ਆਪਾਂ ਬੰਗਾਲ ਵਿੱਚ ਐਂਟਰ ਹੋ ਚੁੱਕੇ ਆ ਜੀ। ਤੇ ਚੱਲ ਰਹੇ ਆ ਹੁਣ ਦੇਖਦੇ ਆ ਗਾਂਹ ਜਾ ਕੇ ਕਿਤੇ ਰੁਕਣ ਦਾ ਕੋਈ ਪ੍ਰੋਗਰਾਮ ਬਣਿਆ ਤਾਂ ਰੁਕਾਂਗੇ। ਉਹ ਨਾਸ਼ਤਾ ਪਾਣੀ ਤਾਂ ਕੀਤਾ ਹੋਇਆ, ਬਾਕੀ ਦੇਖਦੇ ਆ ਚਾਹ ਚੂਹ ਪੀਵਾਂਗੇ।
ਪਿਛਲੀ ਵੀਡੀਓ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਵੀ ਜਿਹਦਾ ਲਾਸਟ ਤੇ ਕਲਿੱਪ ਦੇ ਵਿੱਚ ਦੇਖਿਆ ਹੋਣਾ ਵੀ ਲਾਸਟ ਤੇ ਆਪਾਂ ਆ ਗਏ ਆ ਰੈੱਡ ਲਾਈਟ ਦੇ ਉੱਤੇ। ਤੋਂ ਇੱਕ ਜਿਹਦਾ ਰੈੱਡ ਲਾਈਟ ਦੇ ਐਨ ਉੱਪਰ ਪਹੁੰਚਦੇ ਸਾਰ ਹੀ ਪਹਿਲਾਂ ਗ੍ਰੀਨ ਸੀ, ਇੱਕਦਮ ਯੈਲੋ ਹੋ ਗਈ, ਨਾਲ ਹੀ ਰੈੱਡ ਹੋ ਗਈ ਲਾਈਟ। ਤੇ ਰੈੱਡ ਲਾਈਟ ਪਾਰ ਕਰਦੇ ਸਾਰ ਹੀ ਪੁਲਿਸ ਵਾਲੇ ਖੜੇ ਸੀ ਤੇ ਗੱਡੀ ਉਹਨਾਂ ਨੇ ਰੋਕ ਲਈ ਤੇ challan ਭਰਨ ਲੱਗੇ ਸੀਗੇ ਤੇ ਥੋੜਾ ਰਿਕੁਐਸਟ ਹੀ ਕੀਤੀ, ਰੁਪਈਆ ਹਜ਼ਾਰ ਲੈ ਕੇ ਉਹਨਾਂ ਨੇ ਛੱਡ ਦਿੱਤਾ। ਤੇ ਪਹਿਲਾਂ ਤਾਂ ਲੱਗੇ ਸੀ ਪੇਪਰ ਉੱਪਰ, ਡਾਕੂਮੈਂਟ ਸਾਰੇ ਚੈੱਕ ਕੀਤੇ ਆ। ਚਲੋ ਡਾਕੂਮੈਂਟ ਤਾਂ ਸਾਰੇ ਪੂਰੇ ਸੀਗੇ, ਬਟ ਰੈਡ ਲਾਈਟ ਜੰਪ ਹੋ ਗਈ ਸੀਗੀ ਤੇ ਹਜ਼ਾਰ ਰੁਪਈਆ ਲੈ ਗਏ। ਹਜ਼ਾਰ ਰੁਪਈਆ ਲੈ ਕੇ ਤੇ ਛੱਡ ਦਿੱਤਾ ਉਹਨਾਂ ਨੇ। ਚਲੋ ਇੰਨਾ ਬਚਾਅ ਹੋ ਗਿਆ, ਜੇ challan ਕਰਦੇ ਤਾਂ ਪੰਜ ਹਜ਼ਾਰ ਦਾ challan ਹੋਏਗਾ। ਗਲਤੀ ਥੋੜੀ ਜਿਹੀ ਆਪਣੇ ਤੋਂ ਵੀ ਹੋ ਗਈ, ਵੀਡੀਓ ਬਣਾਉਣ ਦੇ ਚੱਕਰ ਵਿੱਚ ਇੱਕਦਮ ਹੀ ਰੈਡ ਲਾਈਟ ਰੈੱਡ ਹੋ ਗਈ ਤੇ ਬ੍ਰੇਕ ਲੱਗੀ ਨਹੀਂ, ਬ੍ਰੇਕ ਮਾਰੀ ਨਹੀਂ ਆ ਤੇ ਪਿੱਛੇ ਗੱਡੀਆਂ ਵੀ ਤੇਜ਼ ਸੀਗੀਆਂ। ਚਲੋ ਕੋਈ ਨਹੀਂ, ਰੱਬ ਸੁੱਖ ਰੱਖੇ, ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਉੱਪਰ ਥੱਲੇ, ਹਜ਼ਾਰ ਪੰਜ ਸੌ ਦੋ ਹਜ਼ਾਰ ਨੋਰਮਲ ਆ। ਗੱਡੀਆਂ ਦੇ ਇੰਨੀ ਚੀਜ਼ ਦੀ ਟੈਨਸ਼ਨ ਛੱਡੀ ਹੋਈ ਆ। ਚਲੋ ਹੁਣ ਚੱਲ ਰਹੇ ਆ, ਦੇਖਦੇ ਆ ਗਾਂਹ ਜਾ ਕੇ ਕਿਤੇ ਰੁਕਣ ਦਾ ਪ੍ਰੋਗਰਾਮ ਕੀ ਬਣਦਾ ਜੀ। ਚੱਲ ਰਹੇ ਆ ਜੀ, ਹਾਂਸੀ ਮਾਰੇ ਤੋਂ ਥੋੜਾ ਪਿੱਛੇ ਆ ਤੇ ਜੰਗਲ ਏਰੀਆ ਜਿਹੜਾ ਹੈ ਉਹ ਸਟਾਰਟ ਹੋ ਗਿਆ ਆ। ਤੇ ਜਾਨਵਰ ਜੁਨਵਰ ਬਥੇਰੇ ਆ ਕਹਿੰਦੇ ਸੀ ਜੰਗਲਾਂ ਵਿੱਚ, ਬਟ ਰੋਡ ਤੇ ਤਾਂ ਕਦੀ ਦੇਖੇ ਨਹੀਂ ਹੈਗੇ। ਟਰਾਲੇ ਵਾਲਾ ਕਹਿੰਦਾ ਸਾਈਡ ਦੇ ਦਿੰਦੇ ਆ ਵਿਚਾਰਾ, ਕੱਢ ਲਓ, ਪਰ ਬਣੀ ਨਹੀਂ ਗੱਲ। ਗੱਡੀਆਂ ਆ ਗਈਆਂ ਮੂਹਰੇ। ਅਲੀਪੁਰ ਦਵਾਰ ਵਾਲਾ ਏਰੀਆ ਪਾਰ ਕਰਕੇ ਹੁਣ ਆਪਾਂ ਜਾ ਰਹੇ ਹਾਂ ਹਾਂਸੀ ਮਾਰਾ ਸਾਈਡ ਨੂੰ। ਹਾਂਸੀ ਮਾਰਾ ਇੱਥੋਂ ਰਹਿ ਗਿਆ ਜੀ ਪੱਚੀ ਕਿਲੋਮੀਟਰ, ਪੱਚੀ ਤੀਹ ਕਿਲੋਮੀਟਰ ਦੇ ਏਰੀਏ 'ਚ ਕਰੀਬ ਆ। ਇਹ ਸਾਰਾ ਜੰਗਲ ਏਰੀਆ ਹੀ ਪੈਂਦਾ ਇਹ ਹਾਂਸੀ ਮਾਰੇ ਵਾਲਾ। ਇਹ ਬਹੁਤ ਸੋਹਣਾ ਜੰਗਲ ਹੈ। ਇੱਕ ਆਹ ਬੱਸ ਦੇਖਿਓ ਆ ਰਹੀ ਆ ਬੱਸ, ਇਹ ਦੇਖੋ ਇਹ ਬੱਸ ਚੱਲ ਰਹੀ ਆ, ਨੰਬਰ ਦੇਖਿਓ। ਭੂਟਾਨ ਦੀਆਂ ਬੱਸਾਂ ਜੀ, ਇਹ ਭੂਟਾਨ ਦੀਆਂ। ਉਹ ਵੀ ਗੱਡੀ ਭੂਟਾਨ ਦੀ ਆ ਜੀ। ਇਹ ਭੂਟਾਨ ਭੂਟਾਨ ਇੱਧਰ ਲਾਗੇ ਹੀ ਪੈਂਦਾ ਆ, ਉੱਧਰਲੀਆਂ ਗੱਡੀਆਂ ਬਹੁਤ ਇੱਧਰ ਚੱਲਦੀਆਂ ਆ, ਉੱਧਰਲੇ ਲੋਕ ਆਉਂਦੇ ਇੱਧਰ। ਆ ਦੇਖੋ ਲੈਂਡ ਕਰੂਜ਼ਰ ਚੱਲਦੀ ਪਈ ਜਾਂਦੀ ਪਈ।
ਉੱਧਰਲੀ ਇਹ ਭੂਟਾਨ ਸਾਈਡ ਵਿੱਚ ਇਹ ਲੈਂਡ ਕਰੂਜ਼ਰ ਸਾਈਡ ਗੱਡੀ ਇਹ ਆਮ ਹੀ ਕਹਿੰਦੇ ਚੱਲਦੀ ਉੱਧਰ। ਆਪਾਂ ਤਾਂ ਗਏ ਨਹੀਂ, ਬਟ ਦੱਸਦੇ ਆ ਗੱਡੀਆਂ ਵਾਲੇ ਮੁੰਡੇ। ਤੇ ਆਪਣੇ ਤਾਂ ਇੱਥੇ ਬਹੁਤ ਮਹਿੰਗੀ ਗੱਡੀ ਆ ਵੈਸੇ, ਉੱਧਰ ਇਹ ਆਮ ਹੀ ਗੱਡੀਆਂ ਚੱਲਦੀਆਂ ਕਹਿੰਦੇ ਭੂਟਾਨ ਵਿੱਚ। ਚਲੋ ਬਾਕੀ ਆ ਚੱਲਦਾ ਪਿਆ ਜੰਗਲ ਏਰੀਆ, ਦੇਖੋ ਕਿੰਨਾ ਸੰਘਣਾ ਜੰਗਲ ਚੱਲਦਾ ਪਿਆ ਆ, ਜੰਗਲ ਹੀ ਜੰਗਲ ਆ। ਅੱਗੇ ਬੋਰਡ ਆਉਣੇ ਆ, ਰੋਡ ਕ੍ਰੋਸਿੰਗ ਹਾਥੀ ਵਾਸਤੇ ਦਿੱਤੀ ਹੋਈ ਉਹਨਾਂ ਨੇ, ਬੋਰਡ ਲੱਗੇ ਹੋਏ ਆ ਤਾਂ ਵੀ ਥੋੜਾ ਧਿਆਨ ਨਾਲ। ਚਾਰ ਪੰਜ ਸਾਲ ਪਹਿਲਾਂ ਆਉਂਦੇ ਹੁੰਦੇ ਸੀਗੇ ਉਦੋਂ ਗੱਡੀ ਵਿੱਚ, ਤੇ ਉਦੋਂ ਅਸੀਂ ਤਮਾ ਅਨਾਰ ਭਰਿਆ ਹੋਇਆ ਸੀਗਾ ਆਪਣੇ ਗੁਹਾਟੀ ਦਾ, ਤੇ ਮੈਂ ਤੇ ਰਮੀ ਉਦੋਂ ਵੀ ਜਾਂਦੇ ਸੀ, ਬਾਰਾਂ ਟਾਇਰੀਆਂ ਗੱਡੀਆਂ ਸੀਗੀਆਂ ਤੇ ਅਨਾਰ ਦੀ ਮੰਡੀ ਸੀ ਬਹੁਤ ਖਿੱਚਵੀਂ ਤੇ ਬੜੇ ਭਜਾ ਕੇ ਗੱਡੀਆਂ ਲਿਜਾਂਦੇ ਸੀਗੇ। ਤੇ ਉਸ ਟਾਈਮ ਹਾਥੀ ਆ ਗਿਆ ਸੀਗਾ ਰੋਡ ਤੇ, ਬਸ ਥੋੜਾ ਜਿਹਾ ਡਿਫਰੈਂਸ ਰਹਿ ਗਿਆ, ਮਤਲਬ ਪੂਰਾ ਝੁੰਡ ਦਾ ਝੁੰਡ ਭੱਜਾ ਆਉਂਦਾ ਸੀ ਰੋਡ ਵੱਲ ਨੂੰ ਤੇ ਅਸੀਂ ਲੰਘ ਗਏ ਤੇ ਹਾਥੀ ਰੋਡ ਤੇ ਚੜ ਗਏ, ਬਸ ਇੰਨਾ ਕੁ ਫਰਕ ਪੈ ਗਿਆ ਦੋ ਚਾਰ ਸੈਕਿੰਡ ਦਾ। ਤੇ ਉਸ ਤੋਂ ਬਾਅਦ ਤਾਂ ਕਦੀ ਬਾਅਦ ਵਿੱਚ ਤਾਂ ਕੋਈ ਨਹੀਂ ਚਾਂਸ ਹੋਇਆ ਹੈਗਾ, ਉਹ ਇੱਕ ਚਾਂਸ ਹੋਇਆ ਸੀ ਸਾਡੇ ਨਾਲ। ਤੇ ਝੁੰਡ ਪੂਰਾ ਪਿੱਛੋਂ ਆਉਂਦਾ ਸੀ, ਆਹੀ ਜੰਗਲ ਏਰੀਏ ਦੀ ਗੱਲ ਆ, ਇਸ ਏਰੀਏ ਦੀ ਗੱਲ ਆ। ਉਸ ਇਸ ਇਸ ਏਰੀਏ ਵਿੱਚ ਹੀ ਅਸੀਂ ਉਦੋਂ ਲੰਘਦੇ ਪਏ ਸੀਗੇ ਤੇ ਉਦੋਂ ਝੁੰਡ ਬਹੁਤ ਤਕੜਾ ਆ ਗਿਆ, ਗੱਡੀਆਂ ਸਾਰੀਆਂ ਖੜੀਆਂ ਇੱਧਰ ਵੀ ਤੇ ਉੱਧਰ ਵੀ, ਬਟ ਸਾਡੀਆਂ ਗੱਡੀਆਂ ਸਪੀਡ ਵਿੱਚ ਸੀਗੀਆਂ, ਆਪਾਂ ਅਸੀਂ ਕਿਹਾ ਪਤਾ ਨਹੀਂ ਸ਼ਾਇਦ ਉੱਦਾਂ ਹੀ ਖੜੇ ਆ। ਤੇ ਜਦੋਂ ਅੱਗੇ ਆਣ ਕੇ ਦੇਖਿਆ ਬਿਲਕੁਲ ਅਸੀਂ ਉੱਪਰ ਆ ਗਏ ਸੀਗੇ, ਪਰ ਗੱਡੀਆਂ ਹੀ ਹੌਲੀ ਨਹੀਂ ਕੀਤੀਆਂ ਤੇ ਗੱਡੀਆਂ ਉੱਦੀ ਦੇ ਉੱਦੀ ਲੰਘ ਗਈਆਂ। ਬਾਅਦ ਵਿੱਚ ਜਦੋਂ ਥੋੜ੍ਹੀਆਂ ਗੱਡੀਆਂ ਪਾਸ ਹੋ ਗਈਆਂ, ਥੋੜ੍ਹੀਆਂ ਜਿਹੀਆਂ ਗਾਂਹ ਗਈਆਂ ਤੇ ਹਾਥੀ ਦਾ ਝੁੰਡ ਸਾਰਾ ਰੋਡ ਤੇ ਆ ਗਿਆ ਸੀਗਾ ਜੀ। ਤੇ ਅਸੀਂ ਦੋਨੇ ਜਣੇ ਮੱਥੇ ਤੇ ਹੱਥ ਮਾਰਦੇ ਵੀ ਬਚਾਅ ਹੋ ਗਿਆ ਇੱਥੇ। ਕਦੀ ਕਦੀ ਇਦਾਂ ਦੇ ਵੀ ਹੈਪਨ ਹੋ ਜਾਂਦੇ ਆ ਗੱਡੀਆਂ ਤੇ, ਕਿਉਂ ਇਸੇ ਕਰਕੇ ਉਹਨਾਂ ਨੇ ਬੋਰਡ ਲਾਏ ਹੋਏ ਆ ਇਹ ਜੰਗਲ ਏਰੀਏ ਵਿੱਚ ਵੀ ਆਪਣਾ ਦੇਖ ਕੇ ਜਿੱਥੇ ਹਾਥੀ ਦਾ ਹੈਗਾ ਆ ਵੀ ਲੰਘਣ ਦਾ ਏਰੀਆ, ਉੱਥੇ ਦੀ ਲੰਘਣਾ ਹੀ ਲੰਘਣਾ ਹਾਥੀ ਨੇ, ਵੀ ਆਪਣਾ ਦੇਖ ਕੇ ਰੋਡ ਲੰਘੇ ਉੱਥੇ। ਆ ਗਏ ਆ ਜੀ ਆਪਾਂ ਗੁਰਦੁਆਰਾ ਸਾਹਿਬ, ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਆਪਾਂ। ਤੇ ਰੰਮੀ ਵਾਲੀ ਗੱਡੀ ਖੜੀ ਆ, ਇਹ ਦੇਖਿਓ ਖੜੇ ਆ ਰੰਮੀ ਹੁਣੀ। ਆਪਾਂ ਪਹੁੰਚ ਚੁੱਕੇ ਆ ਜੀ ਪੱਖਿਆਂ ਵਾਲੇ ਹੋਟਲ ਤੇ, ਸਿੱਲੀਗੁੜੀ ਪਾਰ ਕਰਕੇ ਜਿਹੜਾ ਪੈਂਦਾ ਆ। ਤੇ ਗੱਡੀਆਂ ਲਾਤੀਆਂ ਜੀ ਆਪਾਂ ਇੱਧਰ ਸਾਈਡ ਤੇ। ਤੇ ਹੁਣ ਰੰਮੀ ਹੁਣੀ ਨਹਾਤੇ ਨਹੀਂ ਆ, ਆਪਾਂ ਤਾਂ ਸਵੇਰੇ ਨਹਾ ਨੂਹ ਲਿਆ ਸੀਗਾ, ਉਹ ਨਹਾਉਣ ਗਏ ਹੋਏ ਆ। ਤੇ ਹੁਣ ਰੁਕਾਂਗੇ ਇੱਥੇ, ਦਸ ਕੁ ਵਜੇ ਇੱਥੋਂ ਛੱਡਾਂਗੇ, ਕਿਉਂਕਿ ਗਿਆਰਾਂ ਵਜੇ ਨੋ ਐਂਟਰੀ ਖੁੱਲਣੀ ਸਿੱਲੀਗੁੜੀ ਦੀ।
ਤੇ ਫਿਰ ਨਿਕਲਾਂਗੇ ਰਾਤ ਨੂੰ। ਇੱਥੇ ਰੋਟੀ ਰੋਟੀ ਖਾ ਲੈਣੀ ਆ, ਇੱਥੇ ਰੋਟੀ ਰੋਟੀ ਖਾ ਕੇ ਤਾਂ ਫਿਰ ਨਿਕਲਾਂਗੇ ਜੀ। ਸਮਾਨ ਥੋੜਾ ਜਿਹਾ, ਇੱਕ ਚਾਰਜਿੰਗ ਵਾਲਾ ਇਨਵਰਟਰ ਜਿਹਾ ਖਰਾਬ ਹੋ ਗਿਆ ਸੀ, ਉਹ ਲੈ ਕੇ ਆਏ ਆ। ਇੱਥੇ ਸ਼ੋਪਾਂ ਹੈਗੀਆਂ ਇੱਧਰ। ਤੇ ਇੱਕ ਟਾਰਚ ਲਾਈਟ ਹੈ ਨਹੀਂ ਸੀ ਗੱਡੀ ਵਿੱਚ, ਉਹ ਖਰਾਬ ਸੀਗੀ, ਇੱਕ ਉਹ ਲੈ ਕੇ ਆਏ ਆ ਜੀ। ਦੋ ਕੁ ਸਮਾਨ ਸੀਗੇ ਲੈਣ ਵਾਲੇ ਤੇ ਉਹ ਲਿਆਂਦੇ ਆ ਹੁਣ। ਚਲੋ, ਬਾਕੀ ਵੈਦਰ ਦੇਖੋ ਉੱਤੇ ਕਿੰਨਾ ਸੋਹਣਾ ਲੱਗਦਾ ਪਿਆ ਆ। ਸ਼ਾਮ ਦਾ ਟਾਈਮ ਆ, ਹਨੇਰਾ ਹੋ ਚੁੱਕਾ ਆ ਤੇ ਟਾਈਮ ਆਪਣਾ ਸਾਢੇ ਚਾਰ ਦਾ ਹੋਇਆ ਹਜੇ। ਇਹ ਆਪਣਾ ਜੀ ਗੁਹਾਟੀ ਵਾਲਾ ਰੋਡ ਵੀ ਆ, ਇਹਦੇ ਨਾਲ ਹੀ ਉੱਪਰ ਰੋਡ ਦੇ ਉੱਤੇ ਹੀ ਇਹ ਪੱਖਿਆਂ ਵਾਲਾ ਹੋਟਲ ਹੈ ਜੀ, ਜਿੱਥੇ ਆਪਾਂ ਗੱਡੀ ਖੜੀ ਕੀਤੀ ਹੈ ਜੀ। ਤੇ ਹੁਣ ਕੱਚ ਕੁਚ ਸਾਫ਼ ਕਰਦੇ ਆ, ਮੂੰਹ ਧੋ ਕੇ ਅਗਰਬੱਤੀ ਲਾਉਨੇ ਆ ਤੇ ਚਾਹ ਪਾਣੀ ਪੀਵਾਂਗੇ ਫਿਲਹਾਲ, ਤੇ ਫਿਰ ਤੁਰਨ ਲੱਗੇ ਰੋਟੀ ਰੋਟੀ ਖਾਵਾਂਗੇ ਜੀ। ਰੋਟੀ ਖਾ ਕੇ ਫਿਰ ਇੱਥੋਂ ਹੀ ਨਿਕਲਾਂਗੇ ਜੀ।